ਪਿਛਲੇ ਮਹੀਨੇ ਅਠਾਈ ਤਰੀਕ ਤੇ ਇਕੱਤੀ ਤਰੀਕ ਨੂੰ ਇੱਕ ਬਲੈਕ ਈਗਲ ਹੋਟਲ ਹੈ ਜਿਹੜਾ ਡੀਸੀ ਚੌਂਕ ਤੇ ਲੱਗ ਗਿਆ, ਇੱਥੇ ਹੋਟਲ ਦੇ ਬਾਹਰ ਫਾਇਰਿੰਗ ਕੀਤੀ, ਜਿੰਨਾ ਕਿ ਉਹਦੇ ਜਿਹੜੇ ਡੋਰ ਵਗੈਰਾ ਨੂੰ ਹਿੱਟ ਹੋਈ ਸੀਗੀ। ਉਹ ਅਸੀਂ ਮੁਕੱਦਮੇ 'ਚ ਤਫ- ਇਹ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ। ਤਫਤੀਸ਼ ਦੇ ਵਿੱਚ ਸਾਨੂੰ ਕਾਫੀ ਜ਼ਿਆਦਾ ਵਾਈਟਲ ਕਲੂ ਮਿਲੇ ਇਹਦੇ ਵਿੱਚ, ਤੇ ਸਾਡੀ ਤਫਤੀਸ਼ ਜਿਹੜੀ ਐਡਵਾਂਸ ਸਟੇਜ ਤੇ ਚੱਲਦੀ ਰਹੀ। ਅ ਸਾਡੇ ਐਸਐਚਓ ਸਿਟੀ ਨੂੰ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਸੀਗੀ ਕਿ ਦੁਬਾਰਾ ਫੇਰ ਇਹ ਜਿਹੜੇ ਇਹੀ ਅ, ਵਾਰਦਾਤ ਲਈ ਜਿਹੜੇ ਇਸ ਏਰੀਏ ਦੇ ਵਿੱਚ ਘੁੰਮ ਰਹੇ ਆ ਜਾਂ ਆ ਰਹੇ ਨੇ, ਕਿਉਂਕਿ ਕੰਟੀਨਿਊਸਲੀ ਕਰ ਰਹੇ ਸੀ। ਅਠਾਈ ਤਰੀਕ ਵੀ ਕੀਤਾ ਇਹਨਾਂ, ਇਕੱਤੀ ਵੀ ਕੀਤਾ ਸੀਗਾ, ਅੱਜ ਇਹਨਾਂ ਦਾ ਫੇਰ ਸੀਗਾ। ਸੋ ਸਾਡੇ ਵੱਲੋਂ ਇਹਦੀ ਜਿਹੜੀ ਏਰੀਏ ਦੀ ਜਿਹੜੀ ਪੂਰੀ ਅਸੀਂ ਨਾਕਾਬੰਦੀ ਕੀਤੀ ਸੀਗੀ। ਦਾਦੂ ਕੇ ਨਹਿਰ ਦੇ ਉੱਤੇ ਜਦੋਂ ਅਸੀਂ ਇਹ ਆਏ ਆ ਤਾਂ ਅਸੀਂ ਇਹਨਾਂ ਨੂੰ ਸਟਾਪ ਸਿਗਨਲ ਕੀਤਾ ਸਟਾਪ ਦੀ, ਤੇ ਇਹ ਰੁਕੇ ਨਹੀਂ। ਇਹਨਾਂ ਨੇ Police ਪਾਰਟੀ ਤੇ ਫਾਇਰਿੰਗ ਕਰਤੀ। ਤੋ ਇਹ ਫਿਰ ਜਿੱਥੋਂ ਭੱਜੇ ਤੇ ਸਾਡੀ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜਾ ਇਹਨਾਂ ਦੇ ਦੋਨਾਂ ਦੇ ਜਿਹੜੇ ਲੈਗ ਤੇ ਲੱਗੀ ਜਿਹੜੀ ਗੋਲੀ। ਇਹਨਾਂ ਨੂੰ ਪੁੱਛਿਆ, ਨਾਂ ਨੂੰ ਦੱਸਿਆ ਇਹਨਾਂ ਨੇ। ਸੋ ਇਹੀ ਮੁਲਜ਼ਮ ਸੀ ਜਿਹੜੇ ਸਾਨੂੰ ਵਾਂਟਡ ਸੀਗੇ, ਇਹਨਾਂ ਨੇ ਹੀ ਮੰਨਿਆ ਇਹੀ ਸ਼ੂਟਰ ਸੀਗੇ। ਸੋ ਇਹਨਾਂ ਦੇ ਨਾਲ ਜਿਹੜੇ ਸਾਡੇ ਹੋਰ ਵੀ ਜਿਹੜੇ ਜਿਹੜੇ ਬੰਦੇ ਜਿਹੜੇ ਉਹ ਅਸੀਂ ਆਇਡੈਂਟੀਫਾਈ ਕੀਤੇ ਆ, ਉਹਦੇ ਵਿੱਚ ਹੁਣ ਜਿਹੜੀ ਸਾਡੀ ਤਫਤੀਸ਼ ਚੱਲ ਰਹੀ ਹੈ, ਹੁਣ ਅਸੀਂ ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਕੇ ਤੇ ਜਿਹੜਾ ਮੁਕੱਦਮਾ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ। ਇਹਦੇ ਵਿੱਚ ਮੌਕੇ ਤੋਂ ਸਾਨੂੰ ਜਿਹੜੇ ਇਹਨਾਂ ਵੱਲੋਂ ਵੈਪਨ ਵਰਤੇ ਗਏ ਸੀ, ਉਹ ਇੱਕ ਸਟਾਰ ਪਿਸਟਲ ਹੈ ਬੱਤੀ ਬੋਰ ਦਾ, ਇੱਕ ਗਲੋਕ ਹੈ ਆਸਟਰੀਆ ਦਾ ਬਣਿਆ, ਫੋਰਨ ਮੇਡ ਪਿਸਟਲ ਹੈ। ਸੋ ਸਾਡੇ ਵੱਲੋਂ ਜਿਹੜਾ ਸਾ- ਇਹਨਾਂ ਨੂੰ ਇਹੀ ਹਦਾਇਤ ਹੈ ਕਿ ਵੀ ਇਹ ਇਹੋ ਜਿਹੇ ਕੰਮ ਛੱਡ ਦੇਣ, ਇਹਦੇ ਵਿੱਚ ਕੋਈ ਨਹੀਂ ਕੁਛ ਨਹੀਂ ਰੱਖਿਆ, ਐਵੇਂ ਆਮ ਜਨਤਾ ਨੂੰ ਜਿਹੜਾ ਇਹ ਡਿਸਟਰਬ ਕਰਦੇ ਆ, ਉਹਨਾਂ ਦੀ ਪੀਸ ਆਫ ਮਾਈਂਡ ਡਿਸਟਰਬ ਕਰਦੇ ਆ। ਸੋ ਸਾਡੇ ਵੱਲੋਂ ਇਹੀ ਚੇਤਾਵਨੀ ਹੈ ਕਿ ਜੇ ਕਿਤੇ ਕੋਈ ਇਦਾਂ ਦਾ ਕੋਈ ਇਲੀਗਲ ਕੰਮ ਕਰੂਗਾ, ਦੇਖੋ ਜਿਹੜਾ ਲਾ ਆਫ ਲੈਂਡ ਹੈ ਉਹ ਬਹੁਤ ਜ਼ਿਆਦਾ ਸਟ੍ਰਿਕਟ ਹੈ, ਕੋਈ ਵੀ ਹੋਵੇ ਉਹਦੇ ਖਿਲਾਫ ਇਹ ਕਾਨੂੰਨ ਨੇ ਜਿਹੜਾ ਆਪਣਾ ਜਿਹੜਾ ਪੱਖ ਜਿਹੜਾ ਆਪਣੀ ਜਿਹੜਾ ਉਹ ਇਹ ਜਿਹੜਾ ਰੁਖ ਜਿਹੜਾ ਅਖਤਿਆਰ ਕਰ ਲੈਣਾ ਹੁੰਦਾ। ਸੋ ਸਾਡੇ ਵੱਲੋਂ ਜਿਹੜੀ ਇਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਇਹੋ ਜਿਹੀਆਂ ਹਰਕਤਾਂ ਤੋਂ ਤੋਂ ਬਾਜ਼ ਆ ਜਾਣ, ਸੋ ਨਹੀਂ ਤੇ ਸਾਡੇ ਵੱਲੋਂ ਜਿਹੜਾ ਇਹਨਾਂ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਕੀਤਾ ਜਾਊਗਾ।
ਇਹ ਸਰ ਪਤਾ ਲੱਗਿਆ ਇਹਨਾਂ ਵੱਲੋਂ ਫਾਇਰਿੰਗ ਕਿਉਂ ਕੀਤੀ ਗਈ ਸੀ?
ਸੋ ਸੋ ਸਾਡੇ ਵੱਲੋਂ ਹੋਰ ਵੀ ਜਿਹੜੇ ਇਹਨਾਂ ਦੇ ਸਾਰੇ ਮੈਂਬਰ ਨੇ, ਜਿਹੜੇ ਕਿ ਮੋਡਿਊਲ ਹੈ, ਉਹ ਲਗਭਗ ਸਾਰਾ ਹੀ ਅਸੀਂ ਬਸਟ ਕਰਾਂਗੇ। ਸਾਨੂੰ ਆਇਡੈਂਟੀਫਿਕੇਸ਼ਨ ਹੋ ਗਈ ਇਹਨਾਂ ਦੀ।
ਸਰ, ਪ- ਪਤਾ ਲੱਗਿਆ ਕਿੰਨੇ ਦੀ Firoti ਮੰਗੀ ਸੀਗੀ ਇਹ ਕੋਈ?
ਵੇਖੋ, ਇਹਨਾਂ ਨੇ Firoti ਮੰਗੀ ਸੀਗੀ, ਪੰਜ ਕਰੋੜ ਦੀ ਮੰਗੀ ਸੀਗੀ।
ਜੀ।
ਪੰਜ ਕਰੋੜ ਦੀ ਉਹਦੇ ਲਈ ਉਹਨੂੰ ਪ੍ਰੈਸ ਕਰ ਰਹੇ ਸੀਗੇ ਦੋ, ਲੇਕਿਨ ਉਹਨਾਂ ਨੇ ਜਿਹੜਾ ਕੋਈ ਇਹਨਾਂ ਨੂੰ Firoti Firoti ਨਹੀਂ ਦਿੱਤੀ। ਸਾਨੂੰ ਦੱਸਤਾ ਸੀ ਟਾਈਮਲੀ ਜਿਹੜਾ ਉਹਦਾ ਜਿਹੜਾ ਇਨਵੈਸਟੀ ਐਫ ਆਈ ਆਰ ਦਰਜ ਕਰਕੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਤਾਂ ਸਾਨੂੰ ਜਿਹੜਾ as a result of that ਕਿ ਸਾਨੂੰ ਇਹ ਦੋ ਬੰਦੇ ਜਿਹੜੇ ਉਹ ਮਿਲ ਗਏ।
ਸਰ, ਕਿਹੜੇ ਗੈਂਗ ਨਾਲ ਰਿਲੇਟਡ ਹੈਗੇ ਨੇ ਇਹ ਬੰਦੇ?
ਇਹ ਆਪਾਂ ਤਸਦੀਕ ਕਰ ਰਹੇ ਹਾਂ ਇਸ ਤੋਂ, ਹੁਣ ਅੱਗੇ ਤਫਤੀਸ਼ ਅੱਗੇ ਕਰਦੇ ਹਾਂ। ਅਜੇ ਤੱਕ ਹੁਣੇ ਥੋੜੀ ਦੇਰ ਪਹਿਲਾਂ ਹੀ ਹੋਏ ਇਹਨਾਂ ਨੂੰ ਅਰੈਸਟ ਕੀਤਾ।
ਜੀ। ਜੀ।
ਹੁਣ ਆਪਾਂ ਇਹਨਾਂ ਤੋਂ ਤਫਤੀਸ਼ ਕਰਕੇ ਫਿਰ ਸਾਰਾ ਤੁਹਾਨੂੰ ਅਪਡੇਟਸ ਜੋ ਵੀ ਹੋਇਆ ਉਹ ਦਿੰਦੇ ਰਹਾਂਗੇ।
ਠੀਕ ਹੈ ਸਰ, thank
Thank you.
sir, ਅੱਜ।
you.